अपनी राय जी है तो आई है भारत सरकार ने कह लो पंजाब सरकार ने एक ट्रैप लाया लायासी उस फस गए हूँ उस निकलना किमें है ਇਸ ਗੱਲ ਦੀ ਵਿਚਾਰ ਕਰਨ ਵਾਸਤੇ ਅੱਜ ਅਸੀਂ ਸਾਰੇ ਇਕੱਠੇ ਹੋ ਗਏ। ਸਭ ਤੋਂ ਇੱਕ ਅਹਿਮ ਮਸਲਾ ਜਿਹੜਾ ਮੈਂ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਨਾ ਕਿਉਂਕਿ ਇਸ ਸੇਵਾ ਦੇ ਵਿੱਚ ਵਿਚਰਦਿਆਂ ਬਹੁਤ ਸਾਰੀਆਂ ਗੱਲਾਂ ਆਸਿਓ ਪਾਸਿਓ ਸੱਜਿਓ ਖੱਬਿਓ ਸਾਡੇ ਕੋਲੇ ਆਉਂਦੀਆਂ ਸਭ ਤੋਂ ਜਿਹੜੀ ਵੱਡੀ ਇੱਕ ਸਮੱਸਿਆ ਜਿਹੜੀ ਪੈਦਾ ਹੋ ਰਹੀ ਉਹ ਹੈ ਕਿ ਪੰਜਾਬ ਦਾ ਡੈਮੋਗ੍ਰਾਫ ਜਿਹੜਾ ਹੈ ਉਹ ਚੇਂਜ ਹੋ ਰਿਹਾ ਹੈ ਯਕੀਤਾ ਜਾ ਰਿਹਾ ਹੈ ਬਹੁਤ ਵੱਡੀ ਸਮੱਸਿਆ ਪਿਛਲੇ 5-6 ਸਾਲਾਂ ਦੇ ਦੌਰਾਨ ਪੰਜ ਲੱਖ ਮੁਸਲਮਾਨ ਪੰਜਾਬ ਚ ਆਇਆ ਪੱਕਾ ਬਨਸ ਬਸਨੀਕ ਬਣਨ ਵਾਸਤੇ ਯੂਪ ਤੋਂ ਬਿਹਾਰ ਤੋਂ ਔਰ ਚਰਚ ਨੇ ਮਾਰਕ ਕੀਤਾ ਦੁਨੀਆ ਦੇ ਨਕਸ਼ੇ ਦੇ ਉੱਤੇ ਕਿ ਸਾਡਾ ਪ੍ਰਭਾਵ ਜਿਹੜਾ ਹੈ ਉਹ ਕਿੱਥੇ ਕਿੱਥੇ ਹੈ ਤੇ ਕਿੱਥੇ ਕਿੱਥੇ ਵਧ ਰਿਹਾ 20 ਸਾਲ ਪਹਿਲਾਂ ਕਿੰਨਾ ਸੀ ਇਹ ਵੀ ਸਾਡੇ ਕੋਲੇ ਰਿਪੋਰਟ ਆਈ ਹੈ 20 ਸਾਲ ਪਹਿਲਾਂ ਕਿੰਨਾ ਸੀ 40 ਸਾਲ ਪਹਿਲਾਂ ਕਿੰਨਾ ਸੀ ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹੇ ਜਿਹੜੇ ਨੇ ਉਹਨਾਂ ਨੇ ਰੈੱਡ ਕਰ ਲਏ ਨੇ ਰੈੱਡ ਮਾਰਕ ਜਿਹੜੇ ਆ ਉਹਨਾਂ ਦੇ ਕਰ ਲਏ ਨੇ ਇਹ ਵੱਡੀ ਇੱਕ ਚਿੰਤਾ ਦਾ ਵਿਸ਼ਾ ਹੈ ਸਾਡੇ ਬੱਚੇ ਪ੍ਰਵਾਸ ਕਰ ਗਏ ਨੇ ਵੈਜੀਟੇਬਲ ਬਿਜ਼ਨਸ ਫਰੂਟ ਬਿਜ਼ਨਸ ਵਿਆਹ ਸ਼ਾਦੀਆਂ ਦੇ ਉੱਤੇ ਕੈਟਰਿੰਗ ਦਾ ਬਿਜ਼ਨਸ ਹੋਰ ਬਹੁਤ ਸਾਰੇ ਛੋਟੇ-ਛੋਟੇ ਜਿੰਨੇ ਬਿਜ਼ਨਸ ਹੈ ਉਹ ਸਾਰੇ ਦੇ ਸਾਰੇ ਉਹ ਸਾਡੇ ਹੱਥੋਂ ਖਿਸਕ ਗਏ ਸਾਡੇ ਐਮਏ ਡੀਐਡ ਕੀਤੇ ਨੌਜਵਾਨ 7-7 8-8 ਹਜ਼ਾਰ ਦੀ ਨੌਕਰੀ ਕਰ ਰਹੇ ਹੈ ਔਰ ਸਮਾਲ ਬਿਜ਼ਨਸ ਜਿਹੜੇ ਸਿੱਖਾਂ ਦੇ ਹੱਥੋਂ ਖਿਸਕ ਗਏ ਨੇ ਜਾਂ ਖਸਕਾ ਦਿੱਤੇ ਗਏ ਨੇ ਉਹ ਲੱਖਾਂ ਰੁਪਈਆ ਕਮਾ ਰਹੇ ਨੇ ਅਸੀਂ ਕਦੇ ਸੋਚਿਆ ਨਹੀਂ ਕਿ ਕੀ ਹੋ ਰਿਹਾ ਹੈ ਅਸੀਂ ਕਿੱਥੇ ਖੜੇ ਆ ਅਸੀਂ ਕੀ ਸੋਚ ਰਹੇ ਹਾਂ ਇੱਕ ਛੋਟੀ ਜੀ ਕਦਮਾ ਵਾਪਰਦੀ ਹੈ ਔਰ ਸਾਡੀ ਜਿਹੜੀ ਇੱਛਾ ਹੁੰਦੀ ਹੈ ਕਿ ਜੈਸੇ ਦਰ ਅਕਾਲ ਤੱਕ ਸਾਡਾ ਬਿਆਨ ਆਵੇ ਛੋਟੀ ਜੀ ਮਮੁੱਲੀ ਜੀ ਉੱਥੇ ਖੜੇ ਨੇ ਕੀ ਸੋਚਦੇ ਨੇ ਆਪਿਆ ਤੋਂ ਮਾਰੇ ਬੜਾ ਅੱਜ ਸਾਨੂੰ ਕਿਹੜਾ ਸੋਚਣ ਦੀ ਜ਼ਰੂਰਤ ਹੈ ਇੱਕ ਅਸਰ ਹੁੰਦਾ ਹੈ ਜਿਹੜਾ ਹੱਥੋਂ ਛੱਡ ਕੇ ਚਲਾਇਆ ਜਾਂਦਾ ਹੈ ਤੀਰ ਗੋਲੀਆਂ ਇਪ ਸ਼ਸਤਰੰਗ ਜਿਹੜਾ ਹੱਥ ਨਾਲ ਫੜ ਕੇ ਚਲਾਇਆ ਜਾਂਦਾ। ਜੰਗ ਦੇ ਮੈਦਾਨ ਦੇ ਵਿੱਚ ਅਸਰ ਦਾ ਜਵਾਬ ਜਿਹੜਾ ਹੈ ਉਹ ਅਸਰ ਨਾਲ ਦਿੱਤਾ ਜਾਂਦਾ ਹੈ। ਸ਼ਸਤਰ ਦਾ ਜਵਾਬ ਜਿਹੜਾ ਉਹ ਸ਼ਸਤਰ ਨਾਲ ਦਿੱਤਾ ਜਾਂਦਾ। ਸਾਡੇ ਨਾਲ ਜਿਸ ਹਥਿਆਰ ਦੇ ਨਾਲ ਹਮਲਾ ਹੋ ਰਿਹਾ ਸਾਨੂੰ ਉਸੇ ਹਥਿਆਰ ਦੇ ਨਾਲ ਹੀ ਜਵਾਬ ਦੇਣਾ ਚਾਹੀਦਾ। ਕਿਵੇਂ ਹਮਲਾ ਹੋ ਰਿਹਾ ਸਾਡੇ ਉੱਤੇ? ਡਿਪਲੋਮੈਟਿਕ ਢੰਗ ਦੇ ਨਾਲ। ਲੇਕਿਨ ਅਸੀਂ ਜਵਾਬ ਕਿਸ ਢੰਗ ਨਾਲ ਦੇ ਰਹੇ ਹਾਂ? ਐਗਰੈਸਿਵ ਹੋ ਕੇ ਜੰਗਾਬਾਦ ਮੁਰਦਾਬਾਦ ਕਰ 200 ਈਮੇਲ ਆਈ ਹੈ ਸਾਨੂੰ ਵਿਦੇਸ਼ਾਂ ਤੋਂ ਖਾਸ ਤੌਰ ਤੇ ਅੱਜ ਵੱਡਾ ਐਲਾਨ ਕਰੋ ਜੀ 5-7 ਦੇ ਵਿੱਚ ਤਾਂ ਇਹ ਵੀ ਲਿਖਿਆ ਕਿ ਖਾਲਸਾਤਾਨ ਦਾ ਐਲਾਨ ਕਰੋ ਜੀ ਅੱਜ ਮਤਲਬ ਅਸੀਂ ਇਸ ਕਿਸਮ ਦੇ ਫੈਸਲੇ ਚੁਣੇ ਉਹ ਡਿਪਲੋਮੈਟਿਕ ਤੌਰ ਤੇ ਸਾਡੇ ਉੱਪਰ ਹਮਲਾ ਕਰ ਰਹੇ ਨੇ ਪਰ ਸਾਹਮਣੇ ਡਿਪਲੋਮੈਟਿਕ ਢੰਗ ਨਾਲ ਹੀ ਉਹਨਾਂ ਹਮਲਿਆਂ ਦਾ ਜਵਾਬ ਦੇਣਾ ਚਾਹੀਦਾ ਹੈ ਫਿਰ ਅਸੀਂ ਕਾਮਯਾਬ ਹੋਵਾਂਗੇ। ਵਰਨਾ ਅਸੀਂ ਫੇਲ ਹੋ ਜਾਾਂਗੇ। ਫੇਲ ਹੋ ਜਾਾਂਗੇ। ਔਰ ਇਸ ਵਕਤ ਡਿਪਲੋਮੈਟਿਕ ਢੰਗ ਦੇ ਨਾਲ ਸਾਡੇ ਤੇ ਹਮਲਾ ਹੈ ਕਿਉਂਕਿ ਪੋਲਰਾਈਜੇਸ਼ਨ ਦੀ ਜਿਹੜੀ ਪਾਲਿਸੀ ਹੈ ਉਹਦਾ ਹਿੱਸਾ ਨਹੀਂ ਬਣੀ ਵੱਡੀ ਕੌਮ ਮੁਸਲਮਾਨ। ਉਹਨਾਂ ਨੇ ਕਿਹਾ ਇਹ ਨਹੀਂ ਬਣਦੇ। ਇਹਨਾਂ ਨੂੰ ਬਣਾਓ। ਜਿਵੇਂ ਇੱਥੇ ਬੁਲਾਰੇ ਨੇ ਕਿਹਾ ਵੀ ਹੈ ਕਿ ਆਪ ਜਾਹਰ ਸਾਹਿਬ ਨੇ ਕਿਹਾ 400 ਸੀਟ ਜਿੱਤੀ ਸੀ ਹੁਣ ਫੇਰ 400 ਜਿੱਤਣ ਦੀ ਤਾਕ ਦੇ ਵਿੱਚ ਬਾਰ ਬਾਰ ਛੇੜਿਆ ਉਹਨਾਂ ਨੂੰ ਬਾਰ ਬਾਰ ਛੇੜਿਆ ਇਕ ਕੋ ਛੇੜੇ ਨਹੀਂ ਉਹਨਾਂ ਨੂੰ ਛੇੜ ਕੇ ਵੇਖੋ ਸਾਨੂੰ ਛੇੜਿਆ ਅਸ਼ੀਸ਼ ਕਰੋ ਕਹਿੰਦਾ ਮਤਲਬ ਇਹ ਨਹੀਂ ਕਿ ਸਾਨੂੰ ਵੀ ਉਹਨਾਂ ਵਾਂਗ ਦਬਦੇ ਜਾਣਾ ਚਾਹੀਦਾ ਸੀ ਦਬਦੇ ਜਾਣਾ ਚਾਹੀਦਾ ਸੀ ਮੇਰੇ ਕਹਿੰਦਾ ਮਤਲਬ ਇਹ ਨਹੀਂ ਕਿ ਨਾ ਹੀ ਲਿਓ ਕਿਸਾਨੀ ਨੂੰ ਨਾ ਵਾਂਗ ਦਬਦੇ ਜਾਣਾ ਚਾਹੀਦਾ ਸੀ ਦਬਦੇ ਜਾਣਾ ਚਾਹੀਦਾ ਸੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅਸੀਂ ਸੋਚ ਸਮਝ ਤੋਂ ਬਿਨਾ ਚੱਲਣ ਦਾ ਯਤਨ ਕੀਤਾ ਜਿਹਦਾ ਖਮਿਆਜ਼ਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਸੋਸ਼ਲ ਮੀਡੀਆ ਤੇ ਵੇਰੀ ਸੇਖਵਰੋ ਦੀ ਏਜੰਸੀਆਂ ਦੇ ਜਿਹੜੇ ਬੈਠੇ ਹੋਏ ਉੱਥੇ ਬੰਦੇ ਨੇ ਉਹ ਇੱਕ ਨੈਰੇਟਿਵ ਸਿਰਜਦੇ ਨੇ ਸਿੱਖਾਂ ਦੇ ਬਰਤਾਂਦ ਸਿਰਜਦੇ ਨੇ ਅਰ ਔਰ ਅਸੀਂ ਉਸ ਬਰਤਾਂਦ ਚ ਫਸ ਜਾਂਦੇ ਚਾਹੇ ਕੋਈ ਕਿਸੇ ਸ਼ਖਸੀਅਤ ਦੇ ਖਿਲਾਫ ਸਿਰਜਣਾ ਹੋਵੇ ਫਰਜ਼ ਕਰੋ ਅ ਮੀਟਿੰਗ ਦੀ ਗੱਲ ਹੀ ਮ ਕਰਦੇ 18 ਤਰੀਕ ਨੂੰ ਘਟਨਾ ਵਾਪਰੀ ਕੋਈ ਨੀ ਤਰੀਕ ਨੂੰ ਅਸੀਂ ਇੱਕ ਲਿਖਤੀ ਪ੍ਰੈਸ ਨੋਟ ਜਿਹੜਾ ਰਿਲੀਜ਼ ਕੀਤਾ ਅਕਾਲ ਤਖਸਾਲ ਕੇ ਕਿ ਮੰਦ ਭਾਦਾ ਵਰਤਾਰਾ ਨੌਜਵਾਨਾਂ ਦੀ ਫੋੜ ਫੜੀ ਜਿਹੜੀ ਹੋ ਰਹੀ ਹੈ ਇਹਨੂੰ ਸਰਕਾਰ ਨੂੰ ਤੁਰੰਤ ਜਿਹੜਾ ਹੈ ਇਹ ਕਦਮ ਰੋਕਣਾ ਚਾਹੀਦਾ ਇੱਕੀ ਡ੍ਰੈਗ ਨੂੰ ਔਰਲ ਬਿਆਨ ਦਿੱਤਾ ਕਿ ਇਹ ਸਮ ਜਿਹੜਾ ਰੁਕਣਾ ਚਾਹੀਦਾ ਲੇਕਿਨ ਫਿਰ ਵੀ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰੀ ਪੋਸਟਾਂ ਪੈ ਰਹੀਆਂ ਸੀ ਕਿ ਸ਼੍ਰੋਮਣੀ ਕਮੇਟੀ ਖਮੋਸ਼ ਅਕਾਲ ਤਖਤ ਖਮੋਸ਼ ਸ਼੍ਰੋਮਣੀ ਕਮੇਟੀ ਖਮੋਸ਼ ਅਕਾਲ ਤਖਤ ਖਮੋਸ਼ ਜਿਸ ਨੌਜਵਾਨ ਆਏ ਦੰਦਮਨਾ ਸਾਹਿਬ ਉਹਨਾਂ ਨੇ ਸਲਾਹ ਦਿੱਤੀ ਕਿ ਆਪਾਂ ਨੂੰ ਇੱਕ ਮੀਟਿੰਗ ਰੇਂਜ ਕਰਨੀ ਚਾਹੀਦੀ ਮੈਂ ਉਹਨਾਂ ਨੂੰ ਉਹ ਵੀ ਕਿਹਾ ਕਿ ਵੱਡੇ ਇਕੱਠ ਜੜੇ ਇਹ ਸੈਂਸਲੇ ਨਹੀਂ ਕਰ ਸਕਦੇ ਉਹਨਾਂ لیکن ਵੱਡੇ ਇਕੱਠਾਂ ਦੀ ਇਹ ਨਹੀਂ ਕਿ ਸਾਰਸਕਤਾ ਨਹੀਂ ਹੁੰਦੀ ਉਹਨਾਂ ਦੀ ਸਾਰਸਕਤਾ ਵੀ ਹੁੰਦੀ ਹੈ ਵੱਡੇ ਇਕੱਠਾਂ ਦਾ ਵੀ ਬਹੁਤ ਵੱਡਾ ਜਿਹੜਾ ਇੱਕ ਮਤਲਬ ਹੁੰਦਾ ਹੈ ਵੱਡੇ ਇਕੱਠ ਵੀ ਬੁਲਾਉਣੇ ਚਾਹੀਦੇ ਨੇ ਨਹੀਂ ਕਿ ਬੁਲਾਉਣੇ ਨਹੀਂ ਚਾਹੀਦੇ ਲੇਕਿਨ ਜੇ ਤੁਸੀਂ ਇੱਕ ਡਿਸੀਜਨ ਲੈਣਾ ਹੈ ਕਿ ਕਰਨਾ ਕੀ ਹੈ ਕੰਮ ਨੇ ਤਾਂ ਉਹਦੇ ਵਾਸਤੇ ਤਾਂ ਦਿਮਾਗ ਹੀ ਇਕੱਠੇ ਕਰਨੇ ਸਿਆਣੇ ਬੰਦਿਆਂ ਦੇ ਬੈਠਣ ਦੀ ਜ਼ਰੂਰਤ ਨਹੀਂ ਇਕੱਠਾਂ ਦੀ ਜ਼ਰੂਰਤ ਨਹੀਂ ਅਸੀਂ ਇੱਕ ਇਹ ਵੀ ਲਿਖਤਾ ਕਿ ਪੋਲਿਟੀਕਲ ਬੰਦੇ ਜਿਹੜੇ ਆ ਉਹ ਚਲੋ ਸ਼ਾਮਲ ਕਰ ਲੈਂਦੇ ਬਾਅਦ ਦੇ ਵਿੱਚ ਇੱਕ ਬ੍ਰਤਾਂਤ ਸਿਰਜਿਆ ਗਿਆ ਇਸ ਮੀਟਿੰਗ ਨੂੰ ਸਲੋਪ ਕਰਨ ਦੇ ਸਿੱਧੇ ਢੰਗ ਨਾਲ ਵੀ ਔਰ ਸਿੱਧੇ ਢੰਗ ਨਾਲ ਵੀ ਸਿੱਧੇ ਢੰਗ ਨਾਲ ਵੀ ਕੀਤਾ ਗਿਆ ਇਹ ਮੀਟਿੰਗ ਤੁਸੀਂ ਡ੍ਰॉप ਕਰੋ ਕੈਨਸਲ ਕਰੋ ਤੇ ਜਦੋਂ ਨਹੀਂ ਡ੍ਰॉप ਹੋਈ ਤੇ ਫਿਰ ਸੋਸ਼ਲ ਮੀਡੀਆ ਦੇ ਉੱਤੇ ਆ ਪਿਆ ਗਿਆ ਕੁਝ ਨਹੀਂ ਹੋਣਾ ਫੈਸਲਾ ਜੀ ਤੱਕ ਵੀ ਨਹੀਂ ਹੋਣਾ ਔਰ ਇਸ ਮੀਟਿੰਗ ਤੋਂ ਬਾਅਦ ਵੀ ਇਹ ਕਿਹਾ ਜਾਊ ਕੁਝ ਨਹੀਂ ਨਿਕਲਿਆ ਜੀ ਲੰਗਰ ਛੱਕ ਕੇ ਚਲੇ ਗਏ ਸਾਰੇ ਬਾਅਦ ਵੀ ਆਈ ਹੋਣਾ ਸੋਸ਼ਲ ਮੀਡੀਆ ਤੇ ਪਸਰਨਾ ਮਤਲਬ ਕੀ ਕਿ ਇਸ ਮੀਟਿੰਗ ਦੀ ਮਹੱਤਤਾ ਕੀ ੜੀ ਹੈ ਉਹ ਖਤਮ ਕਰਨੀ ਖਤਮ ਕਰਨੀ ਉਹਨਾਂ ਨੇ ਔਰ ਸਾਡੇ ਰਾਂਹ ਕਰਾਉਣੀ ਜਾਂ ਫੇਕ ਆਈਡੀਆ ਰਾਂਹ ਕਰਾਉਣੀ ਕਿ ਮੀਟਿੰਗ ਬਿਲਕੁਲ ਬੇਕਾਰ ਸੀ ਔਰ ਇੱਥੋਂ ਤੱਕ ਕਿ ਜਿਹੜੇ ਮੀਟਿੰਗ 'ਚ ਸ਼ਾਮਲ ਹੋਏ ਐ ਇਹਨਾਂ ਦੇ ਕੈਰੇਕਟਰ ਦੇ ਉੱਤੇ ਵੀ ਜਿਹੜਾ ਉਹ ਉਂਗਲਾਂ ਠਾਈਆਂ ਜਾਣ ਫਲਾਨਾ ਬੰਦਾ ਸ਼ਾਮਿਲ ਹੋਇਆ ਤਾਂ ਫਲਾਨਾ ਫਲਾਨਾ ਬੰਦਾ ਸ਼ਾਮਿਲ ਹੋਇਆ ਫਲਾਨਾ ਫਲਾਨਾ ਬੋਲਿਆ ਉਹ ਤਾਂ ਫਲਾਨਾ ਇਹ ਵੀ ਹੋਣਾ ਪਰ ਖਬਰਾਂ ਦੀ ਲੋੜ ਨਹੀਂ ਹੈ ਮੈਂ ਪਹਿਲਾਂ ਕਹਿ ਚੁੱਕਿਆ ਕਿ ਸੋਸ਼ਲ ਮੀਡੀਆ ਇਜ਼ ਅ ਫੇਕ ਵਰਲਡ ਜੇ ਸੋਸ਼ਲ ਮੀਡੀਆ ਦੇ ਤੇ ਕਮੈਂਟਾਂ ਨੂੰ ਦੇਖ ਕੇ ਅਸੀਂ ਫੈਸਲੇ ਕਰਨ ਲੱਗ ਗਏ ਤਾਂ ਫਿਰ ਤਾਂ ਕਰ ਲਈਆਂ ਤਰੱਕੀਆਂ ਤਾਂ ਪੈ ਗਈਆਂ ਪੂਰੀਆਂ ਇਸ ਕਰਕੇ ਅਸੀਂ ਅੱਜ ਵੀ ਇਹ ਇਕੱਤਰਤਾ ਸਰਜਨ ਦਾ ਫੈਸਲਾ ਕੀਤਾ। ਵਿਦੇਸ਼ਾਂ ਦੇ ਵਿੱਚੋਂ ਵੀ ਕਾਫੀ ਸੱਜਣ ਆਏ ਐ। ਪਰਮਜੀਤ ਸੋਣੀ ਆਏ। ਭਾਈ ਸੰਤੋਖ ਸਿੰਘ ਜੀ ਹੁਣੀ ਆਏ ਆਸਟ੍ਰੇਲੀਆ ਤੋਂ। ਭਾਈ ਰਮਜੀਤ ਸਿੰਘ ਕੈਨੇਡਾ ਤੋਂ ਆਏ ਬੋਲੇ ਵੀ। ਹੁਣ ਮੈਂ ਗੱਲ ਕਰਦੇ ਆਂ ਜਿਹੜਾ ਮੌਜੂਦਾ ਦੌਰ ਜਿਹੜਾ ਸਭ ਤੋਂ ਵੱਡਾ ਜਿਹੜਾ ਇਸ ਵਕਤ ਸਾਡੇ ਤੇ ਹਮਲਾ ਹੋਇਆ। ਉਹ ਸਾਡੇ ਟਰੈਕਟਰ ਤੇ ਹਮਲਾ ਹੋਇਆ ਹੈ। ਸਾਡਾ ਚਰਿੱਤਰ ਘਾਣ ਕਰਨ ਦਾ ਯਤਨ ਹੋਇਆ ਹੈ। ਸਟੇਟ ਨੇ ਸਾਡਾ ਚਰਿੱਤਰ ਘਾਣ ਕਰਨ ਦਾ ਜਿਹੜਾ ਉਹ ਯਤਨ ਕੀਤਾ ਹੈ। ਕੀਤਾ ਕੀ ਦੇ ਰਾਹੀਂ ਹੈ? ਨੈਸ਼ਨਲ ਮੀਡੀਆ ਦੇ ਰਾਹੀਂ। ਸਾਡੇ ਕੋਲੇ ਬਹੁਤ ਸਾਰੀਆਂ ਰਿਪੋਰਟਾਂ ਆਈਆਂ। ਬੰਬੇ ਦੇ ਵਿੱਚ ਨਾਰੀਮਨ ਪੁਆਇੰਟ ਦੇ ਉੱਤੇ कैड चल रही है लिखिया पंजाब गेम ऑफ फाइट एंड सिख सिख लिखना सी लेकिन लिखा सिख एस आई के एच और अगे लिखया हु विल नैब अमृत अमृतपाल नहीं लिखा अमृत बड़ी बड़ी एक प्लानिंग तहत लिखा गया ਅਰ ਜੀਕੇ ਸਾਹਿਬ ਨੇ ਗੱਲ ਕੀਤਾ ਕਿ ਪੀਐਨ ਦੀ ਵੈਬਸਾਈਟ ਦੇ ਪੋਰਟਲ ਦੇ ਵਿੱਚ ਇਹ ਮੈਂਸ਼ਨ ਕਰ ਦਿੱਤਾ ਗਿਆ ਹੈ ਕਿ ਜੇ ਕਿਸੇ ਸਿੱਖ ਜੀਕੇ ਸਾਹਿਬ ਕਹਿ ਕੇ ਗਏ ਹੈ ਕਿ ਲਿਖਿਆ ਕਿ ਜੇ ਕਿਸੇ ਸਿੱਖ ਚਾਹੇ ਉਹ ਵਿਦੇਸ਼ੀ ਹੈ ਚਾਹੇ ਭਾਰਤੀ ਉਹਦੇ ਖਿਲਾਫ ਜੇ ਕੋਈ ਤੁਹਾਨੂੰ ਗੱਲਬਾਤ ਨਜ਼ਰ ਆਉਂਦੀ ਹੈ ਤੇ ਤੁਸੀਂ ਦੱਸ ਸਕਦੇ ਹੋ ਤੇ ਸਿੱਖ ਦੇ ਨਾਲ ਮੁਸਲਮ ਵੀ ਲਿਖਿਆ ਹੋਇਆ ਸਾਡੇ ਤਾਂ ਰੌਲੇ ਹੀ ਹੁੰਦੇ ਆ ਵੱਟਾਂ ਦੇ ਰੋਲੇ ਐ ਪਾਣੀ ਦੇ ਰੋਲੇ ਐ ਕੰਨਾਂ ਕੌਲਿਆਂ ਦੇ ਰੋਲੇ ਐ ਕੋਈ ਮਰਜ਼ੀ ਲਿਖ ਕੇ ਪਾ ਦੂਗਾ ਕਿ ਇਹ ਤਾਂ ਜੀ ਵੱਖਵਾਦੀ ਉਚਾਨੂ ਸਾਡਾ ਸਾਡੇ ਪਰਿਵਾਰਾਂ ਦਾ ਨੁਕਸਾਨ ਹੋਊਗਾ ਇਹ ਕਿਸੇ ਆਮ ਪ੍ਰਸੰਦੀ ਵੈਬਸਾਈਟ ਦੇ ਪੋਰਟਲ 'ਚ ਨਹੀਂ ਇਹ ਸੇ ਪ੍ਰਧਾਨ ਮੰਤਰੀ ਦੀ ਵੈਬਸਾਈਟ ਦੇ ਪੀਐਮਓ ਦੀ ਵੈਬਸਾਈਟ ਦੇ ਪੋਰਟਲ ਦੇ ਵਿੱਚ ਐ ਇਥੋਂ ਸਾਡੇ ਲਈ ਚਿੰਤਾ ਕਰਨੀ ਬਣ ਗਈ। ਹੋਰ ਅੱਜ 18 ਤਰੀਕ ਤੋਂ ਲੈ ਕੇ ਅੱਜ ਤੱਕ ਨੈਸ਼ਨਲ মিডিਆ ਤੇ ਲਗਾਤਾਰ ਹੀ ਸਾਡੀ ਜਿਹੜੀ ਇਮੇਜ ਹੈ। ਤੈਨੂੰ ਡੈਮੇਜ ਕਰਨ ਦਾ ਜਿਹੜਾ ਯਤਨ ਹੋ ਰਿਹਾ। ਕਿਉਂ? ਇਹ ਵੀ ਕਾਰਨ ਹੋ ਸਕਦਾ ਹੈ ਕਿ ਕਿਸਾਨ ਅੰਦੋਲਨ ਦੇ ਵਿੱਚ ਜੋ ਸਾਡੀ ਇਮੇਜ ਉੱਭਰ ਕੇ ਸਾਹਮਣੇ ਆਈ ਹੈ। ਉਹਨੂੰ ਫਿੱਕੀ ਪਾਉਣਾ ਹੋਵੇ। ਉਹ ਫਿੱਕੀ ਪਾਈ ਨਹੀਂ ਸਕਦੀ। ਜਿਸ ਤਰ੍ਹਾਂ ਦਾ ਵਰਤਾਰਾ ਨਾ ਵਰਤਦੇ ਠੀਕ ਨਹੀਂ ਸੀ ਪਾਣੀ ਭਾਰਤ ਦੇ ਵਿੱਚ ਦੇਸ਼ ਵਿਦੇਸ਼ ਦੇ ਵਿੱਚ ਵਿਚਰਦਿਆਂ ਲੋਕ ਸਾਨੂੰ ਸਰਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਏ ਸਰਕਾਰ ਦੀਆਂ ਨਜ਼ਰਾਂ ਨਾਲ ਦੇਖਣ ਲੱਗ ਪਾਈ ਸੀ ਦੇਖੋ ਭੈਣ ਜੀ ਨੇ ਦੱਸਿਆ ਕਿ ਹੋਰ ਹੋਰ ਢੰਗ ਦੇ ਨਾਲ ਦੇਖਦੇ ਹੁਣ ਹੋਰ ਢੰਗ ਦੇ ਨਾਲ ਦੇਖਦੇ ਤਾਂ ਇਹ ਵਰਤਾਰਾ ਵਰਤੇ ਹੈ ਵਰਤਾਇਆ ਗਿਆ ਸਾਨੂੰ ਇਹ ਸੋਖੋਂ ਸਾਵਧਾਨ ਸੁਚੇਤ ਹੋਣ ਦੀ ਜ਼ਰੂਰਤ ਹੈ ਦੂਸਰਾ ਸਾਡੇ ਨੌਜਵਾਨ ਫੜੇ ਬੇਕਸੂਰ ਜਹਦਾ ਰੋਡੇ ਸਾਹਮਣੇ ਬੜੀ ਬੜੀ ਗੱਲ ਕੀਤੀ ਹੈ ਇਹ ਜਿਵੇਂ ਬਾਜੇ ਕੋ ਵਰਗੇ ਇੱਕ ਬੰਦੇ ਤੋਂ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਹੀ ਥੋੜੇ-ਬਹੁਤੇ ਆਪਣੇ ਫੇਮ ਦੇ ਚੱਕਰ 'ਚ ਵੀਡੀਓ ਬਣਾ ਕੇ ਪਾਉਂਦਾ ਸੀ ਉਹਦੇ ਤੋਂ ਦੇਸ਼ ਨੂੰ ਖਤਰਾ ਪੈਦਾ ਹੋ ਗਿਆ ਕਿੱਥੇ ਮਜ਼ਬੂਤ ਹੈ ਦੇਸ਼ ਕਿੱਥੇ ਮਜ਼ਬੂਤ ਹੈ ਸੋਚਣਾ ਚਾਹੀਦਾ ਭਾਰਤ ਸਰਕਾਰ ਪਰ ਅਸੀਂ ਤੇ ਸੰਸਾਰ ਨੂੰ ਦੱਸਣਾ ਹੈ ਜਗਤ ਨੂੰ ਦੱਸਣਾ ਕਿਸ ਪ੍ਰੋਗਰਾਮ ਰਾਹੀਂ ਦੱਸਣਾ ਉਹ ਅਸੀਂ ਤੈਅ ਕਰ ਲਵਾਂਗੇ ਨਿਰਧਾਰਤ ਕਰਨਾ ਹੈ ਹਰੀ ਕੇ ਘਟਨਾ ਵਾਪਰੀ ਸਾਡੇ ਕੋਲ ਜਿਹੜੀ ਜਾਣਕਾਰੀ ਹੈ ਕਿ ਧਰਨਾ ਜਿਹੜਾ ਲੱਗਿਆ ਸੀ ਉੱਥੇ ਬਿਲਕੁਲ ਸਮਾਪਤ ਹੋ ਚੱਲਿਆ ਸੀ ਜਗਾਰਾ ਵੀ ਜਿਹੜਾ ਉਹ ਛੱਡਤਾ ਸੀ ਇਹਨਾਂ ਨੇ ਇਹਦੇ باوجود ਉੱਥੇ ਲਾਠੀ ਚਾਰਜ ਹੋਇਆ ਗੱਡੀ ਗਲੋਚੋਇਆ ਗੰਮੀਆਂ ਗਾਲਾਂ ਕੱਢੀਆਂ ਗਈਆਂ ਔਰ ਹੈਰਾਨੀ ਦੀ ਗੱਲ ਕਿ 88 ਸਾਡੇ ਕੋਲ ਜਾਣਕਾਰੀ ਮਿਲੀ ਹੈ ਕਿ 88 ਮੋਟਰਸਾਈਕਲ ਚੁਪਤੇ ਥਾਣੇ ਚ ਰੱਖੇ ਗਏ ਤੇ ਕੁਝ ਗੱਡੀਆਂ ਦੀ ਪੰਨਤੋੜ ਵੀ ਜੜੀ ਹੈ ਉਹ ਕਿੱਥੇ ਗਈ ਕਮਾਲ ਦੀ ਗੱਲ ਹੈ ਗੱਡੀਆਂ ਕਿਹੜੀਆਂ ਵੱਖਵਾਦੀਆਂ ਮੋਟਰਸਾਈਕਲ ਕਿਹੜੇ ਵੱਖਵਾਦੀ ਹੈ ਉਹਨਾਂ ਨਾਲ ਧੰਨ ਤੋੜ ਕੀਤੀ ਗਈ ਹੈ ਕਿੰਦੀ ਕਮਾਲ ਦੀ ਗੱਲ ਹੈ ਤੀਸਰਾ ਜਿਹੜਾ ਉਹ ਹੁਣ ਇਹ ਹੈ ਮਸਵਾਲ ਕਿ ਅਸੀਂ ਹੁਣ ਕਰਨਾ ਕੀ ਹੈ ਜਿਹੜਾ ਸਭ ਤੋਂ ਜ਼ਰੂਰੀ ਤੇ ਅਹਿਮ ਸਵਾਲ ਹੈ ਕਿ ਅਸੀਂ ਹੁਣ ਕਰਨਾ ਕੀ ਹੈ ਮੇਰਾ ਜਿਹੜਾ ਮੰਨਣਾ ਹੈ ਕਿ ਸਾਨੂੰ ਉਸੇ ਢੰਗ ਦੇ ਨਾਲ ਹੀ ਜਵਾਬ ਦੇਣਾ ਚਾਹੀਦਾ ਹੈ ਜਿਸ ਢੰਗ ਦੇ ਨਾਲ ਸਾਡੇ ਤੇ ਅਟੈਕ ਹੋਇਆ ਹੈ। ਉਹਨਾਂ ਚੈਨਲਾਂ ਦੇ ਉੱਤੇ ਹੇਟ ਪ੍ਰੋਪਗੈਂਡਾ ਫੈਲਾਉਣ ਦੇ ਤਹਿਤ ਜਿਹੜਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਾਡੀ ਦਿੱਲੀਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਰ ਜ਼ਿੰਮੇਵਾਰਾਂ ਤਰ੍ਹਾਂ ਬੈਠੀਆਂ ਨੇ ਇਹਨਾਂ ਨੂੰ ਇਕੱਠੇ ਹੋ ਕੇ ਮੁਕਦਮੇ ਦਰਜ ਕਰਾਉਣੇ ਚਾਹੀਦੇ। ਕਿਉਂਕਿ ਤਾਂ ਬਈ ਤੁਸੀਂ ਸਾਡੇ ਨਾਲ ਕੀ ਕੀ ਕਮਾਲ ਦੀ ਗੱਲ ਹੈ ਅਸੀਂ ਵਕਵਾ ਨਹੀਂ ਠੀਕ ਹੈ ਰਲਦਾ ਉਹਨਾਂ ਨੇ ਪਰ ਸਾਨੂੰ ਇੱਕ ਵਾਰ ਉਹਨਾਂ ਨੂੰ ਮੂਡਸ ਜਿਹੜਾ ਹੈ ਉਹ ਕਰ ਨਹੀਂ ਪਾਏਗਾ ਜਿਹੜੀਆਂ ਸਾਡੀਆਂ ਸੰਸਥਾਵਾਂ ਦੀ ਜ਼ਿੰਮੇਵਾਰੀ ਬਣਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸਾਨਾਂ ਦੇ ਅੰਦੋਲਨ ਦੇ ਦੌਰਾਨ ਵੀ ਇੱਕ ਉਹ 26 ਜਨਵਰੀ ਦਾ ਦਿਨ ਸੀ ਤੇ ਇੱਕ ਉਹ ਅਜੰ데요 ਦੇ ਮੰਦਿਰ ਦੀ ਝਾਕੀ ਜਿਹੜੀ ਐ ਉਹ ਉਹਨਾਂ ਨੇ ਗਰਾਉਂਡ ਦੇ ਵਿੱਚ ਕੱਢੀ ਸੀ ਉਸ ਤੋਂ ਬਾਅਦ ਲਾਲ ਕਿਲੇ ਵਾਲੇ ਥਾਂ ਦੇ ਉੱਤੇ ਉਹ ਝਾਕੀ ਜਿਹੜੀ ਉੱਠ ਗਈ ਉਹਦੇ ਇੱਕ ਝੰਡਾ ਉਤਰਿਆ ਹੋਇਆ ਸੀ ਇੱਕ ਗੁੰਮਗੁੱਟਿਆ ਸੀ ਤੇ ਚੈਨਲਾਂ ਨੇ ਖਬਰਾਂ ਚਲਾਈਆਂ ਕਿ ਦੇਖੋ ਜੀ ਅਤਵਾਦੀਆਂ ਨੇ ਵਖਵਾਦੀਆਂ ਨੇ ਮੰਦਿਰ ਦਾ ਪਤਾਕਾ ਤੋੜ ਦਿਆ ਜੀ ਮੰਦਿਰ ਦਾ ਗੁੰਮਾ ਤੋੜ ਦਿਆ ਜੀ ਆ ਮੰਜੀਸ਼ਰ ਜੀ ਕੇ ਅਦਿਕ ਬੋਲ ਕੇ ਗਏ ਨੇ ਇਹਨਾਂ ਨੇ ਕੋਰਟ ਦੇ ਵਿੱਚ ਉਸੇ ਵੇਲੇ ਐਪਲੀਕੇਸ਼ਨ ਪਾਈ ਤੇ ਚੈਨਲ ਜਿਹੜੇ ਸੀ ਉਹ ਗੋਡਨੀਆਂ ਪਾਰ ਰਹੇ ਸਾਨੂੰ ਇਸ ਤਰ੍ਹਾਂ ਦੇ ਨਾਲ ਜਵਾਬ ਦੇਣਾ ਪਿਆ। ਪਰ ਇੱਕ ਜਿਨੀਆਂ ਅਤੇ ਜਥੇਬੰਦੀਆਂ ਬੈਠੀਆਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਜਵਾਨ ਤਾਲਮਿਲ ਤੁਸੀਂ ਆਪਸ ਵਿੱਚ ਰੱਖਣਾ ਹੈਗਾ। ਕਿਵੇਂ ਰੱਖਣਾ ਹੈਗਾ ਇਹ ਤੁਸੀਂ ਬੈਠ ਕੇ ਵਿਚਾਰ ਕਰ ਲੈਣੀ ਹੈ। ਔਰ ਕੋਰਟ ਦੇ ਵਿੱਚ ਇਹਨਾਂ ਚੈਨਲਾਂ ਦੇ ਖਿਲਾਫ ਜ਼ਰੂਰ ਜਾਣਾ ਚਾਹੀਦਾ। ਦੂਸਰੀ ਜਿਹੜੀ ਸਾਡੇ ਨਾਲ ਧੱਕਾ ਜ਼ਿਆਦਤੀ ਹੋਈ ਉਹ ਇਹ ਹੋਈ ਹੈ ਕਿ ਜਿਹੜੇ ਸਾਡੇ ਮੁੰਡੇ ਚੈਨਲ ਚਲਾ ਰਹੇ ਸਿੱਖ ਉਹਨਾਂ ਨੂੰ ਬੈਨ ਕਰਤਾ ਕਿ ਸੂਚੀ ਸੰਜੀ ਸਾਜ਼ਿਸ਼ ਦੇ ਤਹਿਤ ਕਿ ਜਿਹੜਾ ਅਸੀਂ ਵਰਤਾਂਤ ਸਿਰਜਣਾ ਉਸ ਵਰਤਾਂਤ ਨੂੰ ਇਹ ਜਿਹੜੇ ਲੋਕ ਹੈ ਕ੍ਰਹਿਕ ਨਾ ਕਰ ਸਕਣ ਦੇਖੋ ਕਿੱਡੀ ਕਮਾਲ ਦੀ ਉਹਨਾਂ ਦੀ ਯੋਗਦ ਤੇ ਸਾਡੇ ਜਿਹੜੇ ਚੈਨਲ ਚੱਲ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਸਾਡੇ ਜਿਹੜੇ ਨੌਜਵਾਨ ਐਕਟਿਵ ਨੇ ਪਰਸਨਲ ਟੌਰ ਤੇ ਪੇਜ ਬਣਾ ਕੇ ਉਹ ਉਸ ਨੈਰੇਟਿਵ ਨੂੰ ਤ੍ਰੈਕ ਨਾ ਕਰਦੇ ਨੇ ਇਸ ਕਰਕੇ 100 ਤੋਂ ਵੱਧ ਪੇਜਾਂ ਦੀ ਔਰ ਚੈਨਲਾਂ ਦੀ ਜਾਣਕਾਰੀ ਸਾਡੇ ਕੋਲ ਹੈ ਜਿਹੜੇ ਕਿ ਬੰਦ ਕਰ ਦਿੱਤੇ ਤੀਸਰਾ 400 ਇਹ ਕਹਿੰਦੇ ਨੇ ਗਿਣਤੀ ਜਿਹੜੇ ਸਾਡੇ ਬੱਚੇ ਫੜੇ ਨੇ ਸਤਾਂ ਦੇ ਉੱਤੇ ਐਨਐਸਏ ਲੱਗਿਆ ਬਾਕੀਆਂ ਦੇ ਉੱਤੇ 5752 ਇਹਨਾਂ ਦੇ ਮੁਤਾਬਕ ਲੱਗੀ ਹੈ ਜਿਹਦੇ ਵਿੱਚੋਂ ਇਹਨਾਂ ਦੇ ਮੁਤਾਬਕ 198 ਨੇ ਰਿਲੀਜ਼ ਕੀਤੇ ਲੇਕਿਨ ਬਾਕੀ ਰਿਲੀਜ਼ ਨਹੀਂ ਕੀਤੇ ਔਰ 198 ਦੇ ਵਿੱਚੋਂ ਰਿਐਲਿਟੀ ਜਿਹੜੀ ਉਹ ਕਿੰਨੇ ਰਿਲੀਜ਼ ਕਰਨ ਦੀ ਹੈ ਇਹ ਅਜੇ ਸਾਡੇ ਕੋਲ ਪਤਾ ਨਹੀਂ ਇਹ ਕਿਤੇ ਹੋਰ ਵਿਚਾਰ ਉੱਪਰ ਕੇ ਸਾਹਮਣੇ ਆਏ ਉਹਦੇ ਬਾਰੇ ਮੈਂ ਗੱਲ ਕਰਨਾ ਚਾਹੁੰਦਾ ਕਿ ਜੇ ਅਮਰਿਤਪਾਲ ਸਿੰਘ ਕਿਤੇ ਹੈ ਤੇ ਉਹਨੂੰ ਪੇਸ਼ ਹੋਣਾ ਚਾਹੀਦਾ ਪਰਸੇ ਇੱਕ ਸਟੇਟਮੈਂਟ ਦਿੱਤੀ ਸੀ ਪਤਨੋ ਮੀਡੀਆ ਦੇ ਵੀ ਦੱਸਦੇ ਆ ਕਿ ਕਿਸ ਤਰ੍ਹਾਂ ਮੀਡੀਆ ਜਿਹੜਾ ਹੈ ਉਹ ਆਪਣਾ ਰੋਲ ਅਦਾ ਕਰਦਾ ਹੈ ਪਰਸੇ ਜਿਹੜੀ ਮੈਂ ਸਟੇਟਮੈਂਟ ਦਿੱਤੀ ਸੀ ਉਸ ਦੇ ਵਿੱਚ ਇਹ ਸ਼ਬਦ ਕਹੇ ਸੀ ਕਿ ਜੇ ਸਰਕਾਰ ਕੋਲ ਹੈ ਤੇ ਸਰਕਾਰ ਨੂੰ ਆਪਣੀ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਤੇ ਜੇ ਨਹੀਂ ਸਰਕਾਰ ਕੋਲੇ ਉਹ ਉੱਥੋਂ ਗ੍ਰਿਫਤਾਰ ਨਹੀਂ ਹੋਇਆ ਤੇ ਫਿਰ ਉਹਨੂੰ ਆ ਕੇ ਪੁਲਿਸ ਨੂੰ ਸਹਿਯੋਗ ਦੇਣਾ ਚਾਹੀਦਾ ਹੈ ਪੁੱਛਣਾ ਚਾਹੀਦਾ ਵੀ ਦੱਸੋ ਮੇਰੇ ਤੇ ਕੀ ਮੁਕੱਦਮਾ ਹੈ ਉਹ ਜਿਹੜਾ ਮੇਰਾ ਪਹਿਲਾ ਸੀ ਨਾ ਉਹ ਲਾਈਨ ਸੀ ਜਿਹੜੀ ਵੀ ਸਰਕਾਰ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ ਉਹ ਪਤਾ ਹੀ ਨਹੀਂ ਲੱਗਿਆ ਕਿੱਧਰ ਗਈ ਕਿ ਕਿੰਦੀ ਕਮਾਲ ਦੀ ਗੱਲ ਹੈ ਨਾ ਉਹ ਗਾਇਬ ਹੀ ਹੋ ਗਈ نیوز ਜਿਹੜੇ ਪ੍ਰਿੰਟ ਮੀਡੀਆ ਉਥੋਂ ਬਿਲਕੁਲ ਹੀ ਗਾਇਬ ਹੋ ਗਈ ਤੇ ਜਿਹੜਾ ਇਲੈਕਟ੍ਰੋਨਿਕ ਮੀਡੀਆ ਆ ਉਹਦੇ ਚ ਹੈਡਿੰਗ ਜਿਹੜਾ ਉਹ ਮਗਰਲਾ ਜਿਹੜਾ ਐਸਾ ਸੀ ਉਹ ਬਣਾਤਾ ਤੇ ਇਹਨਾਂ ਦਾ ਸਾਡੇ ਕੋਲ ਟਾਈਮ ਹੀ ਨਹੀਂ ਨਾ ਵੀ ਪੂਰੀ ਖਬਰ ਦੇਖੀਏ ਨਹੀਂ ਅਸੀਂ ਦੇਖਦੇ ਹਾਂ ਇਸ ਤਾਂ ਹੈਡਿੰਗ ਫੜਦੇ ਆ ਹੈਡਿੰਗ ਪੜ ਕੇ ਆਪਣਾ ਜਿਹੜਾ ਉਹ ਮਨ ਬਣਾ ਲੈਂਦੇ ਆ ਕਿ ਵੀ ਆਹ ਗੱਲ ਕਹਤੀ ਐ ਤੇ ਬਸ ਇਹ ਤਾਂ ਗਲਤ ਐ ਠੀਕ ਐ ਗਲਤ ਐ ਠੀਕ ਐ ਇੱਕ ਜਿਹਾ ਜੜੀਆਂ ਨੇ ਵਰਤ ਰਹੀਆਂ ਇਹ ਨਾ ਪਹਿਲੀ ਮੀਟਿੰਗ ਐ ਨਾ ਆਖਰੀ ਮੀਟਿੰਗ ਇਹਨੇ ਆ ਵੀਰ ਜੀ ਨੇ ਕਿਹਾ ਕਿ ਇਹਨਾਂ ਮੀਟਿੰਗਾਂ ਦਾ ਸਿਲਸਿਲਾ ਚੱਲਦੇ ਰਹਿਣਾ ਚਾਹੀਦਾ ਕੋਸ਼ਿਸ਼ ਇਹੋ ਕਰਾਂਗੇ ਜੇ ਇਸ ਰਹੀ ਅਸੀਂ ਸਿਰ ਜੋੜ ਕੇ ਬੈਠਦੇ ਰਹੇ ਸਾਨੂੰ ਕੋਈ ਇਤਰਾਜ਼ ਨਹੀਂ ਹੈ ਪਰ ਮੈਂ ਰੋਜ਼ ਮੀਟਿੰਗ ਕਰੀ ਜਾਏ ਪਰ ਸਿਰਫ ਇਨਾ ਕੁ ਜ਼ਰੂਰ ਹੁੰਦਾ ਹੈ ਵੀ ਮੀਟਿੰਗ ਅਸੀਂ ਰੱਖ ਲਈ ਹੈ ਇਹਦੇ ਇਸ ਨੂੰ ਡੈਮੇਜ ਕਰਨ ਦਾ ਯਤਨ ਜਿਹੜਾ ਹੈ ਜਿਨ੍ਹਾਂ ਨੂੰ ਤਕਲੀਫ ਹੈ ਮੀਟਿੰਗਾਂ ਤੋਂ ਤਕਲੀਫ ਕਿਉਂ ਨੂੰ ਹੈ ਸਟੇਟਾਂ ਨੂੰ ਤਕਲੀਫ ਕੋ ਨਾ ਕਰਨ ਭਾਏ ਸਾਰੀ ਗੱਲਬਾਤ ਹੈ ਹੁਣ ਆਖਰੀ ਸ਼ਬਦ ਮੈਂ ਕਹਿਣੇ ਨੇ ਇਐਸੀ ਅੱਜ ਦਾ ਇਹ ਇਕੱਠ ਸ੍ਰੀ ਅਕਾਲ ਤਖਤ ਸਹਿਤੋ ਇਹ ਐਲਾਨ ਕਰਦਾ ਹੈ ਕਿ ਜਿਹੜੇ ਬੇਕਸੂਰ ਨੌਜਵਾਨ ਪਕੜੇ ਨੇ ਅਸੀਂ ਉਹਨਾਂ ਦੇ ਨਾਲ ਆ 100% ਹੋਵੇ ਹੋਵੇ ਸ੍ਰੀ ਅਕਾਲ ਉਹ ਇਹ ਨਾ ਸਮਝੇ ਵੀ ਪਤਾ ਨਹੀਂ ਨਾਲ ਹੈਗੇ ਆ ਕਿ ਨਹੀਂ ਹੈਗੇ ਨਹੀਂ ਹੈਗੇ ਅਸੀਂ ਉਹਨਾਂ ਦੇ ਨਾਲ ਆ ਜਿਹੜੇ ਬੇਕਸੂਰ ਨੌਜਵਾਨ ਸਾਡੇ ਫੜੇ ਨੇ ਅਸੀਂ ਉਹਨਾਂ ਦੇ 100% ਨਾਲ ਆ ਔਰ ਸਰਕਾਰ ਨੂੰ ਅਸੀਂ ਇਹ ਤਾੜਨਾ ਕਰਦੇ ਆ ਕਿ 24 ਘੰਟਿਆਂ ਦੇ ਅੰਦਰ ਅੰਦਰ ਸਾਡੇ ਮੁੰਡੇ ਛੱਡੇ ਜਾਣ। ਸ੍ਰੀ ਆਕਾਲ। ਔਰ ਤੀਸਰਾ ਜਿਹੜੀਆਂ ਸਾਡੀਆਂ ਗੱਡੀਆਂ ਮੋਟਰਸਾਈਕਲ ਚਲੋ ਅਸੀਂ ਮੁਆਵਜ਼ਾ ਨਹੀਂ ਮੰਗਦੇ ਸਰਕਾਰ ਤੋਂ ਕਿ ਉਹ ਟੁੱਟ ਗਈਆਂ ਤੇ ਉਹਨਾਂ ਨੂੰ ਠੀਕ ਕਰਾ ਕੇ ਦਿਓ ਸਾਡੇ ਕੋਲ ਬੈਠੇ ਨੇ ਪਰ ਜਿਸ ਨੂੰ ਟਾੜੀ ਵਰਗੇ ਇੰਗਲੈਂਡ ਦੀ ਸੰਗਤ ਬੈਠੀ ਹੈ ਕੈਨੇਡਾ ਦੀ ਸੰਗਤ ਬੈਠੀ ਹੈ ਠੀਕ ਅਸੀਂ ਆਪੇ ਕਰਾ ਲਾਂਗੇ। ਪਰ ਸਾਡੀਆਂ ਗੱਡੀਆਂ ਰਿਲੀਜ਼ ਕੀਤੀਆਂ ਜਾਣ ਤੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸਾਡੀਆਂ ਸੰਸਥਾਵਾਂ ਨੂੰ ਇਹ আਦੇਸ਼ੀ ਹੈ ਇਸ ਪੰਥਕ ਇਕੱਠ ਦਾ ਕਿ ਕੋਰਟ ਦੇ ਵਿੱਚ ਉਹਨਾਂ ਅਫਸਰਾਂ ਦੀ ਜਵਾਬਤਦਲੀ ਕੀਤੀ ਜਾਏ ਜਿਨ੍ਹਾਂ ਨੇ ਗੱਡੀਆਂ ਬੰਨੀਆਂ ਨੇ ਗੱਡੀਆਂ ਕਿਉਂ ਬੰਨੀਆਂ ਨੇ ਤੀਸਰਾ ਜਿਹੜਾ ਬਿਰਤਾਂਤ ਸਿਰਜ ਰਿਹਾ ਹੈ ਨੈਸ਼ਨਲ মিডিਆ ਮੈਂ ਪਹਿਲੇ ਕਹਤਾ ਕਿ ਹਦੇਸ਼ ਹੈ ਸਾਡੀਆਂ ਸੰਸਥਾਵਾਂ ਨੂੰ ਕਿ ਉਹਨਾਂ মিডিਆ ਜਿਹੜੇ ਚੈਨਲਸ ਨੇ ਉਹਨਾਂ ਨੂੰ ਕੋਰਟ ਦੇ ਵਿੱਚ ਘੜੀਸਿਆ ਜਾਵੇ ਤੇ ਭਾਰਤ ਸਰਕਾਰ ਨੂੰ ਵੀ ਅੱਜ ਦਾ ਇਹ ਇਕੱਠ ਕਹਿਣਾ ਚਾਹੁੰਦਾ ਹੈ ਕਿ ਇਹ ਗੰਦੀ ਖੇਡ ਜਿਹੜੀ ਹੈ ਉਹ ਬੰਦ ਕਰੇ ਸਿੱਖਾਂ ਨੂੰ ਵੱਖਵਾਦੀ ਅੱਤਵਾਦੀ ਕਹਿਣ ਵਾਲੇ ਤੇਰਾ ਕੋਈ ਫਾਇਦਾ ਨਹੀਂ ਨਿਕਲਣਾ ਜੇ ਸਾਨੂੰ ਫਾਇਦਾ ਨਹੀਂ ਤੇ ਤੁਹਾਨੂੰ ਵੀ ਫਾਇਦਾ ਨਹੀਂ ਨਿਕਲਣਾ ਹੈ ਇਹ ਗੱਲ ਚੇਤੇ ਰੱਖਿਓ ਜੀ ਤੇ ਜਿਹੜੇ ਕਾਲੇ ਕੂਦੂ ਪੰਜਾਬ ਚ ਲਾਧੂ ਕੀਤੇ ਨੇ ਸਾਡੇ ਮੁੰਡਿਆਂ ਦੇ ਇਹਨਾਂ ਨੂੰ ਤੁਰੰਤ ਪ੍ਰਭਾਵੀ ਜਿਹੜਾ ਹੈ ਉਹ ਹਟਾਇਆ ਜਾਏ ਕਿਉਂਕਿ ਕਾਲੇ ਕਾਨੂੰਨ ਸਾਡੇ ਤੇ ਲੱਗਣੇ ਸਾਡੇ ਤੇ ਲਾਉਣੇ ਨੇ ਮਿਨੋਰਟੀਜ਼ ਤੇ ਲਾਉਣੇ ਨੇ ਇੱਥੇ ਬਥੇਰੇ ਆ ਜਿਹੜੇ ਸ਼ਰਿਆਮ ਲੱਖਾਂ ਦੇ ਇਕੱਠ ਵਿੱਚ ਹਿੰਦੂ ਰਾਸ਼ਟਰ ਦੀ ਗੱਲ ਕਰ ਰਹੇ ਹਾਂ ਬੋਲੇ ਇਸੋ ਨਿਹਾਲ ਹਾਉ ਰੱਬ ਦੀ ਜਹਰ ਉਹਨਾਂ ਦੇ ਵੀ ਲਾ ਦਿਓ ਸਾਨੂੰ ਕੋਈ ਇਤਰਾਜ਼ ਨਹੀਂ ਐਨਐਸਏ ਉਹਨਾਂ ਤੇ ਵੀ ਲਾਓ ਸਾਡੇ ਤੇ ਵੀ ਲਾਓ ਕੋਈ ਗੱਲ ਬੋਲੇ ਇਸੋ ਨਿਹਾਲ ਹਾਉ ਰੱਬ ਦੀ ਤੇ ਭੁਗਤ ਲਾਂਗੀ ਤੇ ਤੇ ਬੱਲੇ ਗੰਤ ਕੀ ਜੀਤ ਤੇ ਹੁੰਟੇ ਨਿਸ਼ਾਨ ਰਹੇ ਹਮ ਤਮਾਰਾ ਜੀ ਸੋਸਾ ਸੰਗਤ ਜੀ ਬੋਲੇ ਨਿਹਾਲ ਮੈਂ ਇੱਕ ਵਾਰੀ ਫਿਰ ਇਹ ਕਹਿ ਦਿਆਂ ਜੇ 22 ਦੀ ਇਹ ਗਵਰਨਮੈਂਟ ਨਹੀਂ ਕੱਢਦੀ ਛੱਡਦੀ ਤੁਸੀਂ ਕਹਿੰਦੇ ਨਹੀਂ ਛੱਡਦੀ ਤਾਂ ਉਹਦਾ ਉੱਤਰ ਅਸੀਂ ਐਗਰੈਸਿਵੋ ਕੇ ਨਹੀਂ ਦੇਣਾ ਡਿਪਲੋਮੈਟਿਕ ਦੇਣਾ ਔਰ ਜਿਵੇਂ ਉਹ ਡਾਕਟਰ ਸਿਮਰਤ ਸਿੰਘ ਬੋਲ ਕੇ ਗਏ ਨੇ ਇੱਕ ਤਾਂ ਅਸੀਂ ਜਿਹੜੇ ਮੁੱਦਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਰੌਲਾ ਪਿਆ ਪ੍ਰਚਾਰ ਵੀ ਰਾ ਨਿਕਲੀਆਂ ਨੇ ਜੋ ਨਸ਼ਿਆਂ ਦਾ ਮੁੱਦਾ ਹੈ ਬੇਰੁਜ਼ਗਾਰੀ ਦਾ ਮੁੱਦਾ ਹੈ ਉਹਨਾਂ ਮੁੱਦਿਆਂ ਨੂੰ ਲੈ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਾਹਰ ਹਾ ਜਿਹੜੀਆਂ ਜੱਥੇਬੰਦੀਆਂ ਬੈਠੀਆਂ ਨੇ ਇਹ ਸਾਰੀਆਂ ਰਲ ਕੇ ਕੱਢਣਗੀਆਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਸ੍ਰੀ ਅਕਾਲ ਤੱਕ ਸਭ ਦੀ ਸਰਪ੍ਰਸਤੀ 'ਚ ਅਸੀਂ ਵਹੀਰ ਕੱਢਾਂਗੇ ਫਿਰ ਉਸ ਵਹੀਰ ਦੇ ਵਿੱਚ ਅਸੀਂ ਨਸ਼ੇ ਦੀ ਗੱਲ ਤਾਂ ਕਰਾਂਗੇ ਕਰਾਂਗੇ ਬੇਰਜ਼ਗਾਰਾਂ ਦੀ ਸਵਸਥਾ ਦੀ ਗੱਲ ਤਾਂ ਕਰਾਂਗੇ ਪੰਜਾਬ ਦੇ ਡੈਮੋਗ੍ਰਾਫਰ ਨੂੰ ਬਦਲਣ ਦੀਆਂ ਸਾਸ਼ਣਾਂ ਦੀ ਗੱਲ ਤਾਂ ਕਰੀ ਕਰਾਂਗੇ ਕਰਾਂਗੇ ਔਰ ਉਸ ਸਰਕਾਰੀ ਤਕਤੀ ਸ਼ਾਹੀ ਦੀ ਗੱਲ ਵੀ ਪਿੰਡ ਦੀਆਂ ਸੱਥਾਂ ਦੇ ਵਿੱਚ ਜਾ ਕੇ ਕਰਾਂਗੇ ਪਿੰਡ ਪਿੰਡ ਜਾ ਕੇ ਔਰ ਅਮਰ ਸੰਚਾਰ ਵੀ ਕਰਾਂਗੇ ਨਗਰ ਕੀਰਤਨ ਡਾਕਟਰ ਸਿਮਰ ਸਿੰਘ ਦਾ ਸੁਝਾਅ ਬਹੁਤ ਵਧੀਆ ਹੈ ਇਸ ਤੋਂ ਇਲਾਵਾ ਅਸੀਂ ਵਿਸਾਖੀ ਖਾਲਸਾ ਸਾਜਨਾ ਦਿਵਸ ਦਾ ਤਿਉਹਾਰ ਹੈ ਅਸੀਂ ਵਿਸਾਖੀ ਦੇ ਦਿਹਾੜੇ ਤੋਂ ਬਾਅਦ ਅਸੀਂ ਇਹਦੇ ਬਾਰੇ ਵੀ ਜਿਹੜਾ ਹੈ ਜਰੂਰ ਆਪਣੀ ਕੌਮ ਨੂੰ ਆਪਣੇ ਨੌਜਵਾਨਾਂ ਨੂੰ ਬਚਾਉਣ ਵਾਸਤੇ ਨੌਜਵਾਨਾਂ ਨੂੰ ਇਕਜਟ ਕਰਨ ਵਾਸਤੇ ਅਸੀਂ ਜਰੂਰ ਜਿਹੜਾ ਹੈ ਉਹ ਚਾਰੋ ਜੀ ਕਰਾਂਗੇ ਅਸੀਂ ਕੋਈ ਧਰਨਾ ਪੁਰਨਾ ਨਹੀਂ ਮਾਰਨਾ ਅਸੀਂ ਕਾਫਲਾ ਲੈ ਕੇ ਤੁਰਾਂਗੇ ਧਰਨੇ ਤੁਰਨੇ ਕੋਈ ਮਤਲਬ ਨਹੀਂ ਹੈ 6 ਮਹੀਨੇ ਬੈਠ ਰਹੋ ਸਾਲ ਬੈਠੇ ਰਹੋ ਅਸੀਂ ਆਪਣਾ ਪ੍ਰਚਾਰ ਕਰਾਂਗੇ ਅਸੀਂ ਦੱਸਾਂਗੇ ਲੋਕਾਂ ਨੂੰ ਕਿ ਸਾਡੇ ਨਾਲ ਕੀ ਹੋ ਰਿਹਾ ਕੱਲਾ ਪੰਜਾਬ ਚ ਨਹੀਂ ਦੱਸਾਂਗੇ ਅਸੀਂ ਭਾਰਤ ਦੇ ਬਾਕੀ ਹਿੱਸੇ ਵੀ ਦੱਸਾਂਗੇ ਔਰ ਵਿਦੇਸ਼ਾਂ ਚ ਵੀ ਦੱਸਾਂਗੇ ਦੁਨੀਆ ਦੇ ਵਿੱਚ ਦੱਸਾਂਗੇ ਸੋ ਸਾਧ ਸੰਗਤ ਜੀ ਮੈਂ ਫੇਰ ਕਹਿ ਦਿਆਂ ਕਿ ਇਹ ਅੱਜ ਦੀ ਇਕਤਰਤਾ ਦੇ ਵਿੱਚ ਤੁਸੀਂ ਬਹੁਤ ਸੋਹਣਾ ਸੁਝਾਅ ਦਿੱਤਾ ਜੇ ਅਸੀਂ ਇਸ ਤਰ੍ਹਾਂ ਸਟੈਂਡ ਮਾਈਕ ਲੈ ਕੇ ਅਸੀਂ ਬੁਲਾ ਰਹੇ ਨੇ ਸੁਝਾਅ ਲੈਂਦੇ ਨਾ ਤਾਂ ਮੇਰੇ ਖਿਆਲ ਜਿੰਨੇ ਬੁਲਾ ਰਹੇ ਅਸੀਂ ਸੋਲ ਲੈ ਨਹੀਂ ਅਸੀਂ 5-7 ਬਲਾਰੇ ਹੀ ਸੁਣ ਪਾਉਂਦੇ ਕਿਉਂਕਿ ਮਾਈਕ ਦੇ ਉੱਤੇ ਸਮਾਂ 10 ਮਿੰਟ ਦਾ ਲੱਗ ਜਾਂਦਾ ਹੈ ਇਸ ਕਰਕੇ ਬੈਠ ਕੇ ਸਾਰੇ ਸੁਝਾਅ ਬਲਾਰਿਆਂ ਦੇ ਲਏ ਨੇ ਮੈਂ ਫਿਰ ਕਹਿਦਾ ਕਿ ਬਹੁਤ ਸਾਰਿਆਂ ਦੀਆਂ ਨਜ਼ਰਾਂ ਇਸ ਮੀਟਿੰਗ ਨੂੰ 100% ਸੁਲਾਬ ਜਿਹੜਾ ਹੈ ਉਹ ਪ੍ਰਚਾਰਨ ਦੇ ਲਈ ਉਹ ਲੱਗੀਆਂ ਨੇ ਉਸ ਤਾਂ ਕੱਲ੍ਹ ਦੀਆਂ ਲਿਖੀਆਂ ਜਾ ਚੁੱਕੀਆਂ ਨੇ ਇਹਨੇ ਕੋ ਹੁਣ ਲਿਖਣੀ ਹੈ ਕੱਲ੍ਹ ਦੀਆਂ ਲਿਖੀਆਂ ਜਾ ਚੁੱਕੀਆਂ ਨੇ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਸੋਸ਼ਲ ਮੀਡੀਆ ਜਿਹੜੇ ਤੁਹਾਡੇ ਪੇਜ ਹੈ ਜਿਹੜੇ ਚਾਲੂ ਹੈ ਇੱਕ ਹੋਰ ਕਿ ਸਰਕਾਰ ਜਿਹੜੇ ਸਾਡੇ 100 ਦੇ ਕਰੀਬ 100 ਤੋਂ ਵੱਧ ਵੀ ਹੋ ਸਕਦੇ ਐ ਜਿਹੜੇ ਸਾਡੇ ਚੈਨਲ ਦਾ ਇੰਡੀਵਿਜੂਅਲ ਜਿਹੜੇ ਸਾਡੇ ਸਿੱਖ ਨੌਜਵਾਨਾਂ ਦੇ ਜਾਂ ਸਿੱਖਾਂ ਦੇ ਪੇਜ ਬੰਦ ਕੀਤੇ ਐ ਉਹਨੂੰ ਵੀ ਤੁਰੰਤ ਪ੍ਰਭਾਵ ਦੇ ਨਾਲ ਜਿਹੜਾ ਹੈ ਉਹ ਚਾਲੂ ਕਰੇ ਜੇ ਨਹੀਂ ਚਾਲੂ ਕਰਦੀ ਇਹ ਅਕਾਊਂਟ ਉਹ ਤੇ ਫਿਰ ਅਸੀਂ ਜਿਹੜਾ ਹੈ ਉਹ ਵੱਖਰੇ ਅਕਾਊਂਟ ਬਣਾ ਕੇ ਇਸ ਤੋਂ ਤਿੱਖੇ ਮੋੜ ਦੇ ਵਿੱਚ ਜਿਹੜਾ ਹੈ ਅਸੀਂ ਜਿਹੜਾ ਹੈ ਆਪਣੀਆਂ ਨਾਲ ਹੋਈਆਂ ਵਧਿਕੀਆਂ ਦਾ ਜ਼ਿਕਰ ਜਿਹੜਾ ਹੈ ਉਹ ਦੁਨੀਆ ਨੂੰ ਦੱਸੇ ਜਿਹੜੀ ਬੜੀ ਇੱਕ ਸਾਡੇ ਨਾਲ ਧੱਕਾ ਹੋਇਆ ਜ਼ਿਕਰ ਵੀ ਹੋਇਆ ਕਿ ਜਿਹੜਾ ਸਾਡਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਨਿਸ਼ਾਨ ਸੀ ਔਰ ਸਾਡੀਆਂ ਸੱਤ ਸਿੱਖ ਰਿਆਸਤਾਂ ਦੇ ਨਿਸ਼ਾਨ ਸੀ ਉਹਨਾਂ ਨੂੰ ਇਹਨਾਂ ਨੇ ਜਾਣਬੁੱਝ ਕੇ ਵੱਖਵਾਦੀ ਅਤਵਾਦੀ ਜਿਹੜਾ ਉਹ ਕਹਿ ਕੇ ਪ੍ਰਚਾਰਿਆ ਇਹਨੂੰ ਬੰਦ ਕੀਤਾ ਜਾਏ ਔਰ ਸਾਡਾ ਜਿਹੜਾ ਨਿਸ਼ਾਨ ਹੈ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦਾ ਅਸੀਂ ਉਹਨੂੰ ਵੱਧ ਤੋਂ ਵੱਧ ਵੱਧ ਤੋਂ ਵੱਧ ਜਿਹੜਾ ਹੈ ਉਹ ਪ੍ਰਚਾਰਾਂਗੇ ਇਹ ਵੀ ਸਾਰਿਆਂ ਨੇ ਜਿਹੜਾ ਹੈ ਨੋਟ ਕਰਨਾ ਹੈ ਪ੍ਰਚਾਰਨ ਪਾਵੇਂ ਪਰਚਾ ਹੋ ਜੇ ਤੇ ਪਾਵੇਂ ਕੁਛ ਹੋ ਜੇ ਤੇ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਵਧੀਆ ਸੁਝਾਅ ਤੇ ਵਧੀਆ